ਸਬੱਬੀ ਹੋ ਗਏ ਮੇਲੇ ਨੀ ਗਲੀ ਦੇ ਸੋਹਣੀਏ, ਸਬੱਬੀ ਹੋ ਗਏ ਮੇਲੇ ਨੀ ਗਲੀ ਦੇ ਸੋਹਣੀਏ, ਸਬੱਬੀ ਹੋ ਗਏ ਮੇਲੇ ਨੀ ਗਲੀ ਦੇ ਸੋਹਣੀਏ।
ਫਗਵਾੜਾ ਇਲਾਕੇ ਦੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਦੇ ਉਪਰਾਲੇ ਯਤਨਾਂ ਸਦਕਾ ਪਿੰਡ ਹਰਦਾਸਪੁਰ ਵਿਖੇ ਮਨਾਇਆ ਗਿਆ ਤੀਆਂ ਦਾ ਤਿਉਹਾਰ। ਦੱਸ ਦਈਏ ਕਿ ਮਹਿਲਾਵਾਂ ਦਾ ਚਹੇਤਾ ਤਿਉਹਾਰ ਤੀਆਂ ਦਾ ਤਿਉਹਾਰ ਹੁੰਦਾ ਹੈ, ਕਿਉਂਕਿ ਸਾਉਣ ਮਹੀਨੇ ਦੇ ਚੜ੍ਹਦਿਆਂ ਹੀ ਹਰ ਪਿੰਡ ਅਤੇ ਸ਼ਹਿਰ ਵਿੱਚ ਮਨਾਇਆ ਜਾਂਦਾ ਹੈ। ਇਸੇ ਹੀ ਲੜੀ ਦੇ ਤਹਿਤ ਪਿੰਡ ਹਰਦਾਸਪੁਰ ਵਿਖੇ ਉੱਘੇ ਸਮਾਜ ਸੇਵਕ ਹਰਨੇਕ ਨੇਕਾ ਦੇ ਉਪਰਾਲੇ ਸਦਕਾ ਪਿੰਡ ਦੀਆਂ ਮਹਿਲਾਵਾਂ ਵੱਲੋਂ ਸਾਂਝੇ ਤੌਰ ਤੇ ਇੱਕ ਮੰਚ ਤੇ ਇਕੱਠੇ ਹੋ ਕੇ ਤੀਆਂ ਦਾ ਤਿਉਹਾਰ ਸਰਕਾਰੀ ਸਕੂਲ ਹਰਦਾਸਪੁਰ ਫਗਵਾੜਾ ਵਿਖੇ ਮਨਾਇਆ ਗਿਆ। ਇਸ ਤੀਆਂ ਦੇ ਤਿਉਹਾਰ ਮੌਕੇ ਮਹਿਲਾਵਾਂ ਵੱਲੋਂ ਜਿੱਥੇ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਗੀਤ, ਬੋਲੀਆਂ, ਗਿੱਧਾ ਅਤੇ ਭੰਗੜਾ ਪਾ ਕੇ ਇਸ ਖੁਸ਼ੀ ਨੂੰ ਸਾਂਝਾ ਕੀਤਾ ਗਿਆ, ਉੱਥੇ ਹੀ ਬੱਚਿਆਂ ਨੂੰ ਤੀਆਂ ਦੇ ਤਿਉਹਾਰ ਸੰਬੰਧੀ ਜਾਗਰੂਕ ਕਰਨ ਲਈ ਚਰਖਾ, ਚੱਕੀ, ਮਧਾਣੀਆਂ ਅਤੇ ਹੋਰ ਸਮਾਨ ਰੱਖ ਕੇ ਬੱਚਿਆਂ ਨੂੰ ਇਸ ਤਿਉਹਾਰ ਪ੍ਰਤੀ ਸੱਭਿਆਚਾਰ ਨਾਲ ਜੋੜਿਆ ਗਿਆ, ਜਦਕਿ ਮਹਿਲਾਵਾਂ ਨੂੰ ਰੰਗ ਬਰੰਗੀਆਂ ਚੂੜੀਆਂ ਵੀ ਵੰਡੀਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਹਰਪ੍ਰੀਤ ਕੌਰ ਨੇ ਦੱਸਿਆ ਕਿ ਪਿੰਡ ਹਰਦਾਸਪੁਰ ਵਿਖੇ ਪਿਛਲੇ ਕਈ ਸਾਲਾਂ ਤੋਂ ਅਸੀਂ ਸਾਰੇ ਰਲ ਮਿਲ ਕੇ ਇਹ ਤਿਉਹਾਰ ਮਨਾਉਂਦੇ ਹਾਂ ਅਤੇ ਆਪਸੀ ਪਿਆਰ ਅਤੇ ਭਾਈਚਾਰਕ ਸਾਂਝ ਬਣੀ ਰਹਿ ਸਕੇ ਅਤੇ ਸਾਡੇ ਬੱਚੇ ਸਾਡੇ ਸੱਭਿਆਚਾਰ ਤੋਂ ਜਾਣੂ ਹੋ ਸਕਣ। ਇਸ ਪ੍ਰੋਗਰਾਮ ਦੌਰਾਨ ਵਿਸ਼ੇਸ਼ ਤੌਰ ਤੇ ਐਸਐਚਓ ਸਤਨਾਮਪੁਰਾ ਗੌਰਵ ਧੀਰ, ਆਮ ਆਦਮੀ ਪਾਰਟੀ ਤੋਂ ਦਲਜੀਤ ਰਾਜੂ, ਬੀਡੀਪੀਓ ਫਗਵਾੜਾ ਰਾਮਪਾਲ ਰਾਣਾ, ਐਲਪੀਯੂ ਮਹੇੜੂ ਪੁਲਿਸ ਚੌਂਕੀ ਇੰਚਾਰਜ ਸਰਦਾਰ ਦਰਸ਼ਨ ਸਿੰਘ ਭੱਟੀ, ਫੌਜੀ ਸ਼ੇਰਗਿੱਲ, ਵਰੁਣ ਬੰਗੜ, ਵਿਜੇ ਬਸੰਤ ਨਗਰ ਨੇ ਪਹੁੰਚ ਕੇ ਤੀਆਂ ਦੇ ਮੇਲੇ ਦੀ ਰੌਣਕ ਨੂੰ ਵਧਾਇਆ ਅਤੇ ਜਗ੍ਹਾ ਜਗ੍ਹਾ ਇਸ ਮੌਕੇ ਇਹਨਾਂ ਪੌਦੇ ਵੀ ਲਗਾਏ। ਆਖਰ ਵਿੱਚ ਹਰਨੇਕ ਸਿੰਘ ਨੇਕਾ ਨੇ ਮਹਿਲਾਵਾਂ ਨੂੰ ਤੀਆਂ ਦੇ ਤਿਉਹਾਰ ਦੀਆਂ ਮੁਬਾਰਕਾਂ ਦਿੱਤੀਆਂ ਤੇ ਉੱਥੇ ਹੀ ਆਏ ਮਹਿਮਾਨਾਂ ਨੂੰ ਸਰੋਪਾ ਅਤੇ ਸਨਮਾਨ ਚਿੰਨ੍ਹ ਦੇ ਕੇ ਧੰਨਵਾਦ ਵੀ ਕੀਤਾ ਗਿਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
ਹਰਦਾਸਪੁਰ ਵਿਖੇ ਤੀਆਂ ਦੇ ਤਿਉਹਾਰ ਦਾ ਸਰਕਾਰੀ ਪ੍ਰਾਇਮਰੀ ਸਕੂਲ ਹਰਦਾਸਪੁਰ ਵਿਖੇ ਤਿਉਹਾਰ ਬੜੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਬਹੁਤ ਖੁਸ਼ੀ ਹੋ ਰਹੀ ਹੈ। ਪੁਰਾਣਾ ਪਿਛੋਕੜ ਦਾ ਜੋ ਵੀ ਅਹ, ਇਸ ਦੇ ਵਿੱਚ ਆਪਾਂ ਨੂੰ ਦਰਸਾਈਆਂ ਗਈਆਂ ਚੀਜ਼ਾਂ, ਉਹ ਬਹੁਤ ਵਧੀਆ ਲੱਗਿਆ ਮੈਨੂੰ। ਤੇ ਬਾਕੀ ਸਾਰੇ ਸਮੂਹ ਪਿੰਡ ਵਾਸੀਆਂ ਨੇ ਸਾਰਾ ਇੱਥੇ ਕੋਈ ਪਾਰਟੀ ਬਾਜੀ ਤਾਂ ਮੈਂ ਅਮ, ਪੁੱਛਿਆ ਇਹਨਾਂ ਨੂੰ, ਕਹਿੰਦੇ ਕਹਿੰਦੇ ਕੋਈ ਪਾਰਟੀ ਬਾਜੀ ਨਹੀਂ, ਸਾਰਾ ਸਮੂਹ ਪਿੰਡ ਵਾਸੀਆਂ ਨੂੰ ਤੇ ਨਾਲ ਦੇ ਪਿੰਡਾਂ ਨੂੰ ਵੀ ਇੱਥੇ ਖੁੱਲ੍ਹਾ ਸੱਦਾ ਦਿੱਤਾ ਗਿਆ ਆ। ਬਹੁਤ ਵਧੀਆ ਇਹ ਪ੍ਰੋਗਰਾਮ ਆ। ਮੈਂ ਬੀਡੀਪੀਓ ਦੇ ਨਾਤੇ ਹੁੰਦਾ ਹੋਇਆ ਮੈਂ ਸਾਰੇ ਬਲਾਕ ਦੇ ਜਿੰਨੇ ਵੀ ਮੇਰੇ ਅਹ, ਸੁਣ ਰਹੇ ਆ ਸੱਜਣ ਮਿੱਤਰ, ਭੈਣਾਂ ਭਾਈ, ਮੈਂ ਇਹ ਵੀ ਅਪੀਲ ਕਰਾਂਗਾ ਵੀ ਆਪਾਂ ਨੂੰ ਪੰਜਾਬ ਨੂੰ ਹਰਿਆ ਭਰਿਆ ਰੱਖਣ ਵਾਸਤੇ ਵੀ ਆਪਾਂ ਨੂੰ ਇੱਕ ਇੱਕ ਪਰਿਵਾਰ ਦੇ ਵਿੱਚ ਇੱਕ ਇੱਕ ਬੂਟਾ ਲਾਉਣਾ ਚਾਹੀਦਾ ਆ, ਕਿਉਂਕਿ ਜੇ ਜਿਸ ਤਰ੍ਹਾਂ ਆਪਾਂ ਬੱਚਿਆਂ ਦੀ ਪਰਵਰਿਸ਼ ਕਰਦੇ ਹਾਂ, ਇਸ ਤਰ੍ਹਾਂ ਆਪਾਂ ਬੂਟਿਆਂ ਦੀ ਕਰਾਂਗੇ ਤੇ ਆਪਣਾ ਜਿਹੜਾ ਵਾਤਾਵਰਨ ਉਹ ਬਹੁਤ ਵਧੀਆ ਰਹੂਗਾ। ਤੇ ਮੈਂ ਇਹੀ ਅਖੀਰ ਤੇ ਅਪੀਲ ਕਰਾਂਗਾ ਵੀ ਆਪਾਂ ਨੂੰ ਅੱਜ ਸੰਕਲਪ ਲੈ ਕੇ ਜਾਣਾ ਚਾਹੀਦਾ ਆ ਵੀ ਆਪਾਂ ਨੂੰ ਇੱਕ ਇੱਕ ਜਿਹੜਾ ਬੂਟਾ ਹੈਗਾ ਉਹ ਲਾਉਣਾ ਚਾਹੀਦਾ। ਅਗਰ ਜੇ ਆਪਣੇ ਘਰ ਨਹੀਂ ਵੀ ਬੂਟੇ ਦੀ ਜਗ੍ਹਾ, ਉਹ ਕਿਸੇ ਸੜਕ ਦੇ ਉੱਤੇ ਲਾ ਕੇ ਆਪਾਂ ਮਿ- ਮਿੱਥ ਲਈਏ ਵੀ ਲੈ ਵੀ ਆਹ ਬੂਟਾ ਮੈਂ ਲਾਇਆ, ਇਹਦਾ ਪਾਣੀ ਦਾ, ਇਹਦੀ ਦੇਖਭਾਲ ਵੀ ਮੈਂ ਹੀ ਕਰਨੀ ਆ, ਉਹਦੇ ਨਾਲ ਵੀ ਬਹੁਤ ਵਧੀਆ ਹੋਊਗਾ।
ਸਰ, ਅਕਸਰ ਦੇਖਿਆ ਜਾਂਦਾ ਸਰ ਅਕਸਰ ਦੇਖਿਆ ਜਾਂਦਾ ਕਿ ਪੌਦੇ ਆਪਾਂ ਲਗਾ ਦਿੰਦੇ ਹੈਗੇ, ਲੇਕਿਨ ਉਹਦਾ ਪਾਲਣ ਪੋਸ਼ਣ ਨਹੀਂ ਹੋ ਪਾਉਂਦਾ।
ਹਾਂਜੀ,
ਸੋ ਕੀ ਅਪੀਲ ਕਰਦੇ? ਪਾਲਣ ਪੋਸ਼ਣ ਵਾਲੇ ਪਾਲਣ ਪੋਸ਼ਣ।
ਇਹਦੇ ਪਾਲਣ ਪੋਸ਼ਣ ਦਾ ਵੀ ਅਹ, ਜਿਸ ਤਰ੍ਹਾਂ ਆਪਣੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਉਹ ਜੇ ਆਪਾਂ ਦੋ ਬੂਟੇ ਲਾਏ ਇੱਕ ਬੱਚੇ ਨੇ, ਉਹਦੀ ਸਾ- ਸਾਰੀ ਦੇਖ ਰੇਖ ਮਤਲਬ ਇਹ ਕਰੂਗਾ। ਬਾਕੀ ਸਰਕਾਰ ਵੱਲੋਂ ਇਹਦੇ ਜਿਹੜੇ ਬੂਟੇ ਆ, ਪੰਜਾਬ ਸਰਕਾਰ ਵੱਲੋਂ ਇਹ ਫ੍ਰੀ ਦਿੱਤੇ ਜਾਂਦੇ ਆ, ਤੇ ਤੁਸੀਂ ਵਣ ਵਿਭਾਗ ਦੇ ਨਾਲ ਸੰਪਰਕ ਕਰ ਸਕਦੇ ਆ ਜਾਂ ਮੇਰੇ ਦਫ਼ਤਰ ਦੇ ਵਿੱਚ ਆਣ ਕੇ ਵੀ ਸੰਪਰਕ ਕਰ, ਜੇ ਕਿਸੇ ਨੂੰ ਜ਼ਿਆਦਾ ਬੂਟੇ ਚਾਹੀਦਾ ਉਹ ਮੇਰੇ ਦਫ਼ਤਰ ਦੇ ਵਿੱਚ ਆਣ ਕੇ ਸੰਪਰਕ ਕਰੋ, ਅਸੀਂ ਤੁਹਾਨੂੰ ਬੂਟੇ ਦਵਾਵਾਂਗੇ।
ਸਮਾਜ ਸੇਵਕ ਹਰਨੇਕ ਨੇਕਾ ਵੱਲੋਂ ਹਰ ਸਾਲ ਤੀਆਂ ਦਾ ਤਿਉਹਾਰ ਇਸੇ ਤਰ੍ਹਾਂ ਮਨਾਇਆ ਜਾਂਦਾ ਸੱਭਿਆਚਾਰ ਨੂੰ ਸੰਭਾਲਣ ਲਈ। ਤੁਸੀਂ ਇਸ ਉਪਰਾਲੇ ਨੂੰ ਕਿੱਦਾਂ ਦੇਖਦੇ ਆ?
ਮੈਨੂੰ ਬਹੁਤ ਵਧੀਆ ਲੱਗਦਾ ਹੈਗਾ ਤੇ ਇ- ਇਸ ਤਰ੍ਹਾਂ ਹਰ ਪਿੰਡ ਦੇ ਵਿੱਚ ਜੇ ਕਿਤੇ ਮਨਾਇਆ ਜਾਵੇ ਤੇ ਬਹੁਤ ਵਧੀਆ ਇਹ ਉਪਰਾਲਾ ਆ ਲੇਡੀਜ਼ ਵਾਸਤੇ, ਬੱਚਿਆਂ ਵਾਸਤੇ। ਬੱਚਿਆਂ ਨੂੰ ਗਾਂਹ ਆਪਾਂ ਨੂੰ ਪਤਾ ਲੱਗਦਾ ਵੀ ਪਿਛੋਕੜ ਸਾਡਾ ਪਹਿਲਾਂ ਕਿੱਦਾਂ ਸੀਗਾ, ਤੇ ਬਹੁਤ ਵਧੀਆ ਲੱਗਿਆ। ਹਾਂਜੀ।
ਅੱਜ ਪਿੰਡ ਹਰਦਾਸਪੁਰ ਵਿੱਚ ਤੀਆਂ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਗਿਆ ਤੇ ਤੁਸੀਂ ਅੱਜ ਇਹ ਮੋਢੀ ਬਣ ਕੇ ਇਹ ਅਹਿਮ ਭੂਮਿਕਾ ਨਿਭਾ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਤੇ ਕਿੱਦਾਂ ਇਹ ਉਪਰਾਲਾ ਮਨ ਦੇ ਵਿੱਚ ਤੁਹਾਡੇ ਵਿਚਾਰ ਆਏ?
ਆਪਾਂ ਤਾਂ ਇਹ ਕਹਿੰਦੇ ਹਾਂ ਵੀ ਸਾਰੇ ਸਾਰੇ ਪੰਜਾਬ ਦੇ ਵਰਲਡ ਦੇ ਵਿੱਚ ਇਹ ਕਹਿੰਦੇ ਆ ਵੀ ਜੋ ਆਪਣਾ ਪਿਛੋਕੜ ਆ ਪਿਛਲਾ, ਉਹ ਜਿੱਦਾਂ ਕਿ ਬੱਚਿਆਂ ਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਵੀ ਪਿਛੋਕੜ ਵਿੱਚ ਸਾਡੇ ਕੋਲ ਵੀ ਕੀ ਹੁੰਦਾ ਸੀ, ਸੇਮੀਆਂ ਵੱਟਣਾ ਕੀ ਆਪਣਾ ਚਰਖਾ ਕੱਤਣਾ ਆ, ਆਪਾਂ ਅੱਗੇ ਧਾਰ ਫੇਰਦੇ ਸੀ ਹੱਥੀਂ ਅਤੇ ਚੱਕੀ ਕਰਦੇ ਸੀਗੇ, ਜਿੱਦਾਂ ਮਤਲਬ ਆਟਾ ਕਰਦੇ ਹੁੰਦੇ ਸੀ। ਇਹ ਸਾਰਾ ਕੁਛ ਜੋ ਵੀ ਪਿਛੋਕੜ, ਮੈਂ ਆਪਾਂ ਤਾਂ ਇਹ ਕਹਿੰਦੇ ਹਾਂ ਵੀ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਅੱਜ ਕੱਲ੍ਹ ਦਿਆਂ ਨੂੰ ਪਿੱਛੇ ਜੋ ਵੀ ਆ ਉਹਨਾਂ ਦੇ ਘਰ ਵਿੱਚ ਉਹਨਾਂ ਦੀਆਂ ਮਾਵਾਂ ਜਾਂ ਮੈਡਮਾਂ ਵੀ ਆ, ਸਾਰੇ ਪੰਜਾਬ ਦੇ ਵਿੱਚ ਉਹਨਾਂ ਨੂੰ ਇਹ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਆ ਕਿ ਆਪਣਾ ਪਿਛੋਕੜ ਇਹ ਆ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡਾ ਪਿਛੋਕੜ ਪਿੱਛੇ ਕੀ ਸੀਗਾ। ਉਹ ਆਪਾਂ ਸਾਰਾ ਕੁਛ ਪ੍ਰਦੂਸ਼ਣ ਜਿੱਦਾਂ ਕਿ ਲਾਇਆ ਹੋਇਆ ਆ ਵੀ ਬੱਚੇ ਦੇਖ ਸਕਣ ਅਤੇ ਅੱਗੇ ਉਹਨੂੰ ਪਤਾ ਚੱਲੇ ਵੀ ਆਹ ਸਾਡਾ ਪਿਛੋਕੜ ਸੀ। ਉਹ ਅਸੀਂ ਬੈਕ ਵੀ ਆਪਾਂ ਉਹ ਭੁਲਾ ਚੁੱਕੇ ਹਾਂ।
ਉਹ ਆਪਾਂ ਭੁਲਾਉਣਾ ਨਹੀਂ ਹੈਗਾ ਸਾਰਾ, ਕੀ ਆਪਾਂ ਬੱਚਿਆਂ ਨੂੰ ਜਾਗਰੂਕ ਕਰਨਾ ਆ ਵੀ ਗਾਹਾਂ ਉਹਨਾਂ ਨੂੰ ਇਸ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ ਆ।
ਜਿੱਦਾਂ ਕਿ ਅੱਜ ਸਾਰਿਆਂ ਨੇ ਹੀ ਪੰਜਾਬੀ ਸੂਟ ਪਾਏ ਹੋਏ ਨੇ, ਪੁਰਾਣੇ ਪਹਿਰਾਵੇ ਬਹੁਤ ਵਧੀਆ ਪਾਏ ਹੋਏ ਨੇ, ਇੱਕ ਵਧੀਆ ਦਿੱਖ ਦਿਖ ਰਹੀ ਹੈ ਸਾਰਿਆਂ ਨੂੰ।
ਇਹ
ਇਹ ਉਪਰਾਲਾ ਕਿਹੋ ਜਿਹਾ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਸਮਾਗਮਾਂ 'ਚ ਕੋਈ ਜੀਨ ਪਾ ਕੇ ਤੁਰਿਆ, ਕੋਈ ਕਿਤੇ, ਪਰ ਇੱਥੇ ਸਾਰਿਆਂ ਨੇ ਸੂਟ ਪਾਏ ਹੋਏ ਨੇ।
ਇਹ ਦੇ
ਇਹ ਕੰਸੈਪਟ ਸੀ ਜਾਂ ਕਿੱਦਾਂ ਤੁਹਾਡੇ ਮਨ 'ਚ ਵਿਚਾਰ ਹੈ?
ਇਹ ਆਪਾਂ ਤਾਂ ਹਰੇਕ ਨੂੰ ਇਹ ਕਿਹਾ ਸੀ, ਜੋ ਕਿ ਆਪਣਾ ਯਾਨੀ ਕਿ ਜੋ ਆਪਣਾ ਕੀ ਪਹਿਲਾਂ ਜੋ ਵੀ ਪਹਿਰਾਵਾ ਆ, ਆਪਾਂ ਉਸ ਵਿੱਚ ਆਉਣਾ ਵੀ ਸੂਟ ਵਿੱਚ ਆਉਣਾ ਹੈ, ਸਲਵਾਰ ਵਿੱਚ ਆਉਣਾ ਆ। ਜੀਨਸ ਜੋ ਅੱਜ ਕੱਲ੍ਹ ਕੋਈ ਵੀ ਕੱਪੜਾ ਜਿੱਦਾਂ ਮਤਲਬ ਕਿ ਜੀਨ ਵਗੈਰਾ, ਸਲਾਰਾ ਗਰਾਰਾ ਜੋ ਵੀ ਪਾਉਂਦੇ ਆ, ਆਪਾਂ ਉਹ ਨਹੀਂ ਪਾਉਣਾ ਹੈਗੇ, ਕਿ ਆਪਾਂ ਕੀ ਸੂਟ ਦੇ ਵਿੱਚ ਹੀ ਆਉਣਾ ਆ, ਕਿ ਬੱਚਿਆਂ ਨੂੰ ਅੱਗੇ ਪਤਾ ਲੱਗੇ ਵੀ ਅੱਜ ਕੱਲ੍ਹ ਤਾਂ ਨਿਆਣੇ ਤੁਹਾਨੂੰ ਪਤਾ ਹੀ ਆ ਕੀ ਕੁਛ ਪਾ ਰਹੇ ਆ। ਪਰ ਆਪਾਂ ਤਾਂ ਇਹੀ ਕਰਾਂਗੇ ਵੀ ਬੱਚਿਆਂ ਨੂੰ, ਆਪ ਸਾਡੀਆਂ ਭੈਣਾਂ ਨੂੰ, ਸਾਡੇ ਬੱਚਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਾਡਾ ਪਹਿਰਾਵਾ ਕੀ ਹੈ, ਵੀ ਅਸੀਂ ਉਸ ਉਸ ਪਹਿਰਾਵੇ 'ਤੇ ਅੱਜ ਦਾ ਚੱਲੀਏ ਕਿ ਸੂਟ ਵਗੈਰਾ ਪਾਈਏ ਆਪਾਂ ਤੀਆਂ ਦਾ, ਆਪਾਂ ਡੋ ਆਪਾਂ ਪਰਾਂਦੇ ਵਗੈਰਾ, ਚੂੜੀਆਂ ਜੋ ਵੀ ਹੈ ਜਾਂ ਪੁਰਾਣਾ ਨੂੰ ਪਤਾ ਹੋਣਾ ਚਾਹੀਦਾ ਹੈ। ਧੰਨਵਾਦ।
ਕਨਿਕਾ ਜੀ, ਲਗਾਤਾਰ ਚੌਥਾ ਸਾਲ ਹੋ ਗਿਆ ਤੁਹਾਨੂੰ ਤੀਆਂ ਦਾ ਤਿਉਹਾਰ ਪਿੰਡ ਵਿੱਚ ਮਨਾਉਂਦੇ ਹੋ, ਕਿਹੋ ਜਿਹਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕੀ ਉਪਰਾਲੇ ਦਾ ਮੋਟਿਵ ਹੈ, ਕੀ ਤੁਹਾਡੇ ਮਨ ਦੇ ਵਿੱਚ ਵਿਚਾਰ ਕਿਸ ਤਰ੍ਹਾਂ ਆਏ ਇਹੋ ਜਿਹਾ ਉਪਰਾਲਾ?
ਭਾਈ ਜੀ, ਵਾਹਿਗੁਰੂ ਕਾ ਖਾਲਸਾ, ਪਹਿਲਾਂ ਵਾਹਿਗੁਰੂ ਫਤਿਹ। ਪ੍ਰੈਸ ਵੀਰਾਂ ਦਾ ਧੰਨਵਾਦ ਕਰਦਾ, ਵੀਡੀਓ ਸਾਹਿਬ ਦਾ ਵੀ ਧੰਨਵਾਦ ਆ, ਪ੍ਰਿੰਸੀਪਲ ਦਾ ਵੀ ਧੰਨਵਾਦ ਕਰਦਾ ਜਿਹਨੀ ਮਨਜ਼ੂਰੀ ਦੇ ਦਿੱਤੀ, ਲਿਖਤੀ ਰੂਪ 'ਚ ਮਨਜ਼ੂਰੀ ਲਈ ਆ ਜੀ। ਸਾਰੇ ਪਿੰਡ ਦਾ ਵੀ ਧੰਨਵਾਦ ਕਰਦਾ ਜਿਹਨੇ ਸਾਰਾ ਸਹਿਯੋਗ ਦਿੱਤਾ। ਵਾਈਫ ਇਕੱਲੇ ਇਕੱਲੇ ਘਰ ਜਾ ਕੇ ਕਹਿ ਕੇ ਆਏ ਸੀਗੇ, ਸਾਰਿਆਂ ਦਾ ਬਹੁਤ ਸਹਿਯੋਗ ਮਿਲਿਆ। ਮੈਂ ਕਿਹਾ ਨਾਲੇ ਇਕੱਠੀਆਂ ਹੋ ਜਾਣਗੀਆਂ, ਆਪਸ ਵਿੱਚ ਪਤਾ ਲੱਗ ਜੂ, ਮੇਲਾ ਹੋ ਜਾਊਗਾ ਸਾਰੀਆਂ ਦਾ, ਤੀਆਂ ਦਾ। ਫਿਰ ਚਰਖੇ ਸੀਗੇ, ਕੁ- ਕੁੰਡੇ ਦੀ ਚਟਣੀ ਜਿੱਦਾਂ ਕਹਿੰਦੇ ਕੱਚੀਆਂ ਕੰਧਾਂ ਦੇ ਘਰ ਆ, ਇਹ ਨਹੀਂ ਲੱਭਣੇ, ਕੁੰਡੇ ਵਾਲੇ ਬਾਪੂ ਦਾ ਡਰ ਹੁੰਦਾ ਸੀ। ਸੇਵੀਆਂ ਵੀ ਬਾਤੀਆਂ ਮੰਮੀ ਹੁਣੀ ਉਹ ਵੀ ਦਿਖਾ ਲਈਆਂ ਜੀ। ਚਾਤੀ ਪਈ ਆ ਰੜਕਾਂ ਵੇਲੇ ਕਿਸੇ ਨੂੰ ਪਤਾ ਨਹੀਂ ਸੀਗਾ ਜੀ, ਤੇ ਇਸ ਕਰਕੇ ਫਿਰ ਬੂਟੇ ਵੀ ਲਵਾਏ ਵੀਡੀਓ ਸਾਹਿਬ ਤੋਂ ਤੇ ਮੈਡਮ ਤੋਂ ਜੀ।
ਇਹ ਉਪਰਾਲਾ ਕਿੱਦਾਂ ਮਨ ਦੇ ਵਿੱਚ ਆਇਆ? ਤੁਸੀਂ ਪੂਰਾ ਪਿੰਡ ਇਕੱਠਾ ਕਰ ਲਿਆ ਹੈ, ਸਾਰੀਆਂ ਬੀਬੀਆਂ ਇੱਥੇ ਇਕੱਠੀਆਂ ਭੰਗੜੇ ਪਾ ਰਹੀਆਂ ਨੇ, ਨੱਚ ਗਾ ਰਹੀਆਂ ਨੇ।
ਸਰ, ਬੀਬੀਆਂ ਨੂੰ ਮੇਰਾ ਪਿਆਰ ਹੀ ਬਹੁਤ ਹੈ, ਮਾਤਾ ਹੋਣਾ ਭਾਬੀਆਂ ਸਾਰੀਆਂ ਨਾਲ ਮੈਨੂੰ ਬਹੁਤ ਬੱਚਿਆਂ ਨੂੰ ਪਿਆਰ ਕਰਦੇ, ਮੈਂ ਵੀ ਉਹਨਾਂ ਦੇ ਗੋਡੀ ਹੱਥ ਲਾਉਣਾ ਜੀ ਹਰ ਵੇਲੇ।
ਦੇਖੋ, ਤੁਸੀਂ ਸਾਰਾ ਪਿੰਡ ਇਕੱਠਾ ਕਰ ਲਿਆ, ਇਹ ਫ੍ਰੀ 'ਚ ਤਾਂ ਹੁੰਦਾ ਨਹੀਂ, ਇਹ ਤੇ ਖਰਚਾ ਵੀ ਬਹੁਤ ਹੋਇਆ ਹੋਣਾ, ਇਹ ਕਿੱਥੋਂ?
ਚਲੋ ਖਰਚਾ ਸਰ ਕਹਿ ਦਾਂਗੇ ਇੱਕ ਗੰਨੇ ਟਰਾਲੀ ਨਹੀਂ ਹੋਈ ਸਹੀ, ਕੋਈ ਨਹੀਂ, ਗੰਨੇ ਵਾਲੇ ਖੇਤ ਹੈਗੇ ਵੀਹ ਕੁ ਜੀ, ਕਹਿ ਦਾਂਗੇ ਇੱਕ ਟਰਾਲੀ ਨਹੀਂ ਹੋਈ, ਪੰਜਾਹ ਸੱਠ ਹਜ਼ਾਰ ਦੀ ਇੱਕ ਟਰਾਲੀ ਹੋ ਜਾਂਦੀ ਹੈ ਜੀ।
ਬਾਕੀ ਜਿਹੜਾ ਇਹ ਪ੍ਰਭਾਵ ਪਿਆ ਪਿੰਡ ਦੇ ਵਿੱਚ, ਨੌਜਵਾਨ ਬੱਚਿਆਂ ਨੂੰ ਸਾਰਿਆਂ ਨੂੰ ਪਤਾ ਲੱਗਾ ਕਿ ਕਿਹੋ ਜਿਹਾ ਮਤਲਬ ਸਾਡਾ ਸੱਭਿਆਚਾਰ ਸੀ, ਇਹਨੂੰ ਸਾਂਭਣ ਲਈ ਤੁਸੀਂ ਬਹੁਤ ਹੀ ਵਧੀਆ ਯਤਨ ਕਰ ਰਹੇ ਹੋ। ਉਹਨਾਂ ਵਿੱਚੋਂ ਇੱਕ ਅੱਜ ਤੀਆਂ ਦਾ ਤਿਉਹਾਰ ਜਿਹੜਾ ਤੁਹਾਡੇ ਵੱਲੋਂ ਮਨਾਇਆ ਗਿਆ, ਠੀਕ ਹੈ ਜੀ, ਤੇ ਇਹਦੇ ਬਾਰੇ ਹੋਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਰ ਜੀ, ਇਹ ਸੁਨੇਹਾ ਦਿੰਦੇ, ਦੇਖੋ ਡੈਡੀ ਜਾਤ ਚ ਸਟੇਜ ਇਹ ਵੀ ਬਣਾਈ, ਸਟੇਜ ਵਾਟਰ ਕੂਲਰ ਆ, ਉਹ ਸਟੇਜ ਬਣਾਈ ਉਹ ਆ, ਤਰਵੰਜਾ ਮੋੜ ਫੀਅਟ ਕਾਰ ਵੀ ਸਾਂਭ ਕੇ ਰੱਖੀ ਉਹ ਆ। ਸਾਰੇ ਸਿੱਖਿਆ ਦਿੰਨਾ, ਥੋੜ੍ਹਾ ਥੋੜ੍ਹਾ ਇਦਾਂ ਕਰਕੇ ਯੋਗਦਾਨ ਪੁਰਾਣਾ ਰੱਖਣਾ ਚਾਹੀਦਾ, ਸੱਭਿਆਚਾਰ ਨੂੰ ਬਚਾਈਏ। ਸਾਹ ਦੀ ਬਿਮਾਰੀ ਨਹੀਂ ਹੋਊਗੀ, ਕੈਂਸਰ ਨਹੀਂ ਹੋਊਗੀ ਜੇ ਬੂਟੇ ਲਾਵਾਂਗੇ ਜੀ। ਮੀਂਹ ਵੀ ਪਊਗਾ, ਅੱਜ ਕਿੰਨੀ ਹੁਮਸ ਆ ਦੇਖ ਲਓ ਜੀ, ਇਹ ਵੀ ਇੰਨੇ ਕੂਲਰ ਪੱਖੇ ਲੱਗੇ ਹੋ ਆ।
ਤੁਹਾਡੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜਿਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
Subscribe now and press the bell icon. Never miss an update.